ਸਰ ਜੀ ਜੋ ਪ੍ਰੈਸ ਕਾਨਫਰੰਸ ਹੈ ਕਿ ਸਵਾਲ ਸਦੀਗੀ ਜੀ ਇਹਦਾ ਵੀ ਆਪਣੇ ਮਾ ਜੋ ਡੀਜੀਪੀ ਸਾਹਿਬ ਪੰਜਾਬ ਜੀ ਦੇ ਦਸ਼ਨ ਅਹਿਸਾਰ ਜਿਹੜਾ ਕਿ ਇਲੈਕਸ਼ਨ ਮਿਸ਼ਨ ਇਹ ਹਾਤਾ ਹੈ ਉਹਦੇ ਰਿਗਾਰਡਿੰਗ ਅਸੀਂ ਨਕਾਵਿੰਦੇ ਹੀ ਕੱਲ ਕੀਤੀ ਹੋਈ ਸੀ ਆਪਣੇ ਕਜਰੀਆ ਚੌਕ ਜਿਸ ਦੇ ਵਿੱਚ ਏਐਸਆਈ ਕੁਮਾਰ ਸਿੰਘ ਤੇ ਸਮੁੱਚੀ ਟੀਮ ਨੇ ਜਿਹੜਾ ਵੇਖਣਾ ਲਈ ਚੈਕਿੰਗ ਕਰ ਰਹੇ ਸੀਗੇ ਤੇ ਨਾਲ ਐਸਐਚਓ ਸਿਟੀ ਦੀ ਟੀਮ ਸੀ ਤੇ ਉਸ ਦੌਰਾਨ ਸਾਨੂੰ ਇੱਕ ਗੱਡੀਆਂ ਦੀ ਜਿਹੜੀ ਚੈਕਿੰਗ ਹੈ ਉਹਦੇ ਵਿੱਚ ਡਿੱਕੀ ਵਿੱਚ ਜਾਂ ਕੋਈ ਸ਼ੱਕੀ ਸਮਾਨ ਲੱਗਦਾ ਜਾਂ ਕੋਈ ਹੋਰ ਵੀਕਲ ਹੈਗੇ ਆ ਟੂ ਵੀਲਰ ਹੈਗੇ ਜਿਨ੍ਹਾਂ ਦੇ ਬਿਨੋਟ ਨੰਬਰ ਹੈ ਟ੍ਰਿਪਰ ਰਾਈਡਿੰਗ ਹੈ ਇਹਦਾ ਦਾ ਕੋਈ ਫੈਂਸ ਹੈਗੇ ਉਹਦੇ ਰਿਗਾਰਡਿੰਗ ਅਸੀਂ ਚੈਕਿੰਗ ਕਰਦੇ ਸੀ ਤੇ ਕੱਲ ਵਕਤ ਸ਼ਾਮੀ 4:00 ਵਜੇ ਸਾਨੂੰ ਇੱਕ ਜਿਹੜੀ ਗੱਡੀ ਜਿਹੜੀ ਮੇਲੀ ਵਰਨਾਕਾਰ ਜਿਹਦਾ ਨੰਬਰ ਸੀਗਾ ਆਪਣੇ 06 AB 0081 ਤੇ ਉਹਦੇ ਵਿੱਚ ਜਿਹੜੇ ਕਿ ਅਸੀਂ ਗੱਡੀ ਰੋਕੀ ਗੱਡੀ ਦੇ ਵਿੱਚ ਜਿਹੜਾ ਕਿ ਉਹਨਾਂ ਨੇ ਗੱਡੀ ਭਜਾ ਲਈ ਤੇ ਗੱਡੀ ਵੀ ਆਉਣ ਤੋਂ ਬਾਅਦ ਸਾਡੇ ਟੀਮ ਨੇ ਜਿਹੜਾ ਕਿ ਪਿੱਛਾ ਕੀਤਾ ਤੇ ਉਹ ਖੰਬਿਆਰ ਵਿੱਚ ਰਸ਼ ਹੋ ਜਿਆਦਾ ਹੋਣ ਕਰਕੇ ਤੇ ਉਹ ਪੰਜਨ ਦੀ ਕਾਮਯਾਬ ਹੋ ਗਏ ਤੇ ਅਸੀਂ ਕਾਫੀ ਕੋਸ਼ਿਸ਼ ਕੀਤੀ ਪਰ ਬਾਜ਼ਾਰ ਜਿਹੜਾ ਸ਼ੋਨ ਕਰਕੇ ਉਹ ਅੱਗੇ ਪਿਛੇ ਹੋ ਗਏ ਤੇ ਜਦੋਂ ਅਸੀਂ ਮਾਨਯੋਗ ਸੀਨੀਅਰ ਅਫਸਰਾਂ ਨੂੰ ਇਹਦੇ ਬਾਰੇ ਦੱਸਿਆ ਗਿਆ ਤੇ ਜੋ ਇਹਦੀ ਗੱਡੀ ਦੀ ਤਲਾਸ਼ੀ ਲਈ ਗਈ ਤੇ ਗੱਡੀ ਵਿੱਚ ਜਿਹੜਾ ਕਿ ਕੈਸ਼ ਲਗਭਗ 40 40 ਲੱਖ 258000 ਰੁਪਏ ਜਿਹੜੇ ਕਿ ਪਾਏ ਗਏ। ਔਰ ਜਿਹੜੀ ਇਹ ਗੱਡੀ ਅਸੀਂ 102 CR ਕਿਸ਼ਤ ਜਿਹੜੀ ਗੱਡੀ ਥਾਣਾ ਵਿੱਚ ਬੰਦ ਕੀਤੀ ਗਈ ਆ ਤੇ ਬਾਕੀ ਜਿਹੜੇ ਇਹਦੇ ਗੱਡੀ ਦੇ ਵਿੱਚ ਜਿਹੜਾ ਗੱਡੀ ਦੇ ਵਿੱਚ ਜਿਹੜੇ ਮਾਲਕ ਆ ਉਹਦਾ ਜਤੈਸ਼ ਗਰੋਬਰ ਪੁੱਤਰ ਰਵੇਸ਼ ਕੁਮਾਰ ਗਰੋਬਰ ਵਾਸੀ ਮੱਲਾ ਬੁੱਧਵਸ ਤੇ ਦੂਸਰਾ ਲੜਕਾ ਹੈਗਾ ਆਪਣੇ ਜੁਗੇਸ਼ ਕੁਮਾਰ ਪੁੱਤਰ ਆਰਮਨ ਕੁਮਾਰ ਇਹ ਵਾਸੀ 8 ਅ ਨੰਬਰ ਵਾਰਡ ਆਰਮਦਾਸ ਨਗਰ ਫਰੋਜਪੁਰ ਦੇ ਹੈਗੇ ਆ ਤੇ ਇੱਕ ਰੋਹਿਤ ਸਨੇ ਪੁੱਤਰ ਰਮਨ ਸਿੱਧੀ ਵਾਸੀ ਫਰੋਜਪੁਰ ਹੈ ਤੇ ਇਹ ਇਹਨਾਂ ਦਾ ਗੱਡੀ ਦੇ ਜਿਹੜੇ ਅਸੀਂ ਵਾਹਨ ਨੰਬਰ ਤੇ ਪਾ ਕੇ ਗੱਡੀ ਦੇ ਜਿਹੜਾ ਐਡਰੈਸ ਵਗੈਰਾ ਆਇਆ ਇਹਨਾਂ ਦਾ ਆ ਇਹ ਤਿੰਨ ਵਿਅਕਤੀ ਸਨ ਤੇ ਬਾਕੀ ਅਸੀਂ ਇਨਕਮ ਟੈਕਸ ਜਿਹੜੀ ਅ ਅਫਸਰ ਹੈ ਆਪਣੇ ਸਾਡੇ ਉਹਨਾਂ ਨੂੰ ਅਸੀਂ ਇਨਫੋਰਮ ਕਰ ਦਿੱਤਾ ਹੈ ਟੀਮ ਨੂੰ ਤੇ ਉਹ ਹੋਣਗੇ ਬਾਕੀ ਉਹ ਅਗਲੀ ਜਿਹੜਾ ਵੀ ਕਾਰਵਾਈ ਉਹ ਕਰਨਗੇ ਕਿੱਧਰੋਂ ਆ ਰਹੇ ਸੀ ਜੀ ਇਹ ਇਹ ਆਪਣੇ ਇਧਰੋਂ ਮੋਗਾ ਸੜਕ ਦੁਆਰੇ ਸੀ ਤੇ ਚੋ ਗੱਡੀ ਤੰਨੇ ਨਾਲ ਸੌ ਸੀ ਜੀ ਹਾਂਜੀ ਤੰਨੇ ਨਾਲ ਸੌ ਸੀ ਇਹ ਫੜੇ ਕਿੰਨੇ ਗਏ ਜੀ ਤੇ ਕਿੰਨੇ ਭੱਜ ਗਏ ਫਿਰ ਵਿੱਚ ਇਦਾਂ ਅਸੀਂ ਜਦੋਂ ਗੱਡੀ ਅਸੀਂ ਰੁਕਣ ਦਾ ਇਸ਼ਾਰਾ ਕੀਤਾ ਇਹਨਾਂ ਦੀ ਟੀਮ ਨੇ ਤੇ ਉਹ ਗੱਡੀ ਭਜਾ ਕੇ ਲਗਿਆ ਮਗਰ ਜਦੋਂ ਸਾਡੀ ਟੀਮ ਗਈ ਤੇ ਜਦੋਂ ਇਹਨਾਂ ਨੇ ਆਪਣੀ ਗੱਡੀ ਗੱਡੀ ਤੇ ਉਹਦੇ ਵਿੱਚ ਥੋੜਾ ਟਾਈਮ ਲੱਗ ਗਿਆ ਤੇ ਉਹ ਗੱਡੀ ਅੱਗੇ ਸਿਧਮਾ ਵੇਡਾਲੂ ਨੂੰ ਲਿਜਾ ਕੇ ਗੱਡੀ ਉਹਨਾਂ ਰੋਡ ਤੇ ਲਾ ਕੇ ਤੇ ਭੱਜ ਨਹੀਂ ਗੱਡੀ ਛੱਡ ਕੇ ਭੱਜ ਗਏ ਗੱਡੀ ਛੱਡ ਕੇ ਭੱਜ ਗਏ ਕੋਈ ਪਤਾ ਲੱਗਿਆ ਜੀ ਉਹਨਾਂ ਦਾ ਕੋਈ ਕਿੱਥੋਂ ਪੈਸਾ ਆਇਆ ਸੀ ਆ ਕੋਈ ਉਹਦੇ ਬਾਰੇ ਕੋਈ ਜਾਣਕਾਰੀ ਕਿਹਦੇ ਬਾਰੇ ਉਹਨਾਂ ਨਾਲ ਜਦਾ ਮੰਨ ਲਓ ਟਾਈ ਅਪ ਸੀ ਕਰ ਰਹੇ ਆ ਤੇ ਉਹ ਆਪਣਾ ਜੋ ਵੀ ਬੈਂਕ ਦੇ ਡਾਕੂਮੈਂਟਸ ਵਗੈਰਾ ਦੇਣਗੇ ਉਹ ਇਨਕਮ ਟੈਕਸ ਦਾ ਤਰ੍ਹਾਂ ਨੂੰ ਮਈਆ ਕਰਾ ਦੇਣਗੇ ਅਗਰ ਉਹਨਾਂ ਦੇ ਇਹ ਪੈਸੇ ਜਿਹੜੇ ਬਿਲਕੁਲ ਸਹੀ ਆ ਤੇ ਉਹਨਾਂ ਦਾ ਪ੍ਰੂਫ ਹੈਗਾ ਤੇ ਉਹ ਪੈਸੇ ਇਨਕਮ ਟੈਕਸ ਜੋ ਐਜ਼ ਐਜ਼ ਪਰ ਲਾਅ ਆ ਤੇ ਉਹ ਲੀਸ ਕਰ ਦੇਗਾ ਭੱਜਣ ਦਾ ਕਾਰਨ ਪਤਾ ਲੱਗੇ ਜੀ ਭੱਜੇ ਕਿਉਂ ਜੀ ਭੱਜਣ ਦਾ ਕਾਰਨ ਅਸੀਂ ਪਤਾ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਜੀ ਭਈ ਭੱਜਣ ਦਾ ਕਾਰਨ ਕੀ ਆ ਉਹ ਅਸੀਂ ਉਹਨਾਂ ਨੂੰ ਰੇਡ ਵਗੈਰਾ ਕਰਾਂਗੇ ਬਲਾਮਾ ਨਹੀਂ ਉਹਨਾਂ ਕੀ ਕੀ ਕਾਪ ਲੈ ਕੇ ਜਾ ਰਹੇ ਸਨ ਪੈਸਾ ਜੀ ਉਹ ਜੋ ਫੜੇਗਾ ਤੁਸੀਂ ਉਹ ਤੋਂ ਕੀ ਪੁੱਛਤਾ ਚ ਕੀ ਪਤਾ ਲੱਗੇਗਾ